ਦੇਸ਼ ਭਰ ਦੇ ਅੰਦਰ ਅੱਜ ਹੋਲੀ ਦਾ ਤਿਉਹਾਰ ਬੜੇ ਹੀ ਜੋਸ਼ ਖਰੋਸ਼ ਦੇ ਨਾਲ ਮਨਾਇਆ ਗਿਆ ਅਤੇ ਹੁੱਲੜਬਾਜ਼ਾਂ ਦੇ ਨਾਲ ਨਜਿੱਠਣ ਦੇ ਲਈ ਲਈ ਬਠਿੰਡਾ ਪੁਲਿਸ ਵੱਲੋਂ ਵੀ ਕੀਤੀ ਗਈ ਸਖਤੀ। ਜਿੱਥੇ ਨਾਕੇ ਲਗਾ ਕੇ ਕੀਤੀ ਗਈ ਚੈਕਿੰਗ, ਉੱਥੇ ਪੈਟਰੋਲਿੰਗ ਪਾਰਟੀ ਵੀ ਕਰਦੀ ਲਗਾਤਾਰ ਗਸ਼ਤ। ਅੱਜ ਹੋਲੀ ਦਾ ਤਿਉਹਾਰ ਪੂਰੇ ਦੇਸ਼ ਦੇ ਅੰਦਰ ਬੜੇ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ ਅਤੇ ਜਿੱਥੇ ਇਹ ਰੰਗਾਂ ਦੇ ਤਿਉਹਾਰ ਦੇ ਵਿੱਚ, ਖੁਸ਼ੀਆਂ ਦੇ ਤਿਉਹਾਰ ਦੇ ਵਿੱਚ ਬਹੁਤ ਸਾਰੇ ਹੁੱਲੜਬਾਜ਼ਾਂ ਵੱਲੋਂ ਜਿੱਥੇ ਇਸ ਦੇ ਵਿੱਚ ਕੁਝ ਗਲਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਇਸ ਨੂੰ ਲੈ ਕੇ ਪੁਲਿਸ ਨੇ ਵੀ ਆਪਣੀ ਸਖਤੀ ਦਿਖਾਈ। ਦੇਖ ਲਓ, ਆਪਣੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਅਜੀਤ ਰੋਡ ਦੇ ਸਾਰੀਆਂ ਤਸਵੀਰਾਂ, ਜਿੱਥੇ ਪੁਲਿਸ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਸਖਤੀ ਦਿਖਾਈ ਜਾ ਰਹੀ ਹੈ। ਇਸ ਮੌਕੇ ਐਸਐਚਓ ਥਾਣਾ ਸਿਵਲ ਲਾਈਨ ਵੀ ਆਪਣਾ ਬਠਿੰਡਾ ਦੇ ਘੋੜੇਵਾਲਾ ਚੌਂਕ ਵਿਖੇ ਆਪ ਖੜ੍ਹੇ ਹੋਏ ਸਨ ਅਤੇ ਉਹਨਾਂ ਵੱਲੋਂ ਇਸ ਮੌਕੇ ਇਸ ਜਗ੍ਹਾ ਦੇ ਉੱਤੇ ਚੈਕਿੰਗ ਕੀਤੀ ਗਈ ਅਤੇ ਜਿਹੜੇ ਵੀ ਟ੍ਰਿਪਲਿੰਗ ਸਵਾਰੀ ਕਰਦੇ ਸਨ ਜਾਂ ਹੁੱਲੜਬਾਜ਼ੀ ਕਰਦੇ ਸਨ, ਉਹਨਾਂ ਨੂੰ ਉਹਨਾਂ ਵੱਲੋਂ ਰੋਕ ਕੇ ਉਹਨਾਂ ਦੇ ਕਾਗਜ਼ ਪੱਤਰ ਵੀ ਆਪਣਾ ਚੈੱਕ ਕੀਤੇ ਗਏ ਅਤੇ ਨਾਲ ਨਾਲ ਉਹਨਾਂ ਨੂੰ ਸਖਤ ਚੇਤਾਵਨੀ ਵੀ ਦਿੱਤੀ ਗਈ।
Oh, thank you. ਹੁਣ ਸਾਰੇ ਹੁਣ ਸਾਰੇ ਮੁੱਠੇ ਕਰ, one two three go.
ਹੋ ਰਿਹਾ ਜੀ ਧੱਕਾ।
ਅੱਜ ਹੋਲੀ ਦਾ ਤਿਉਹਾਰ ਮਨਾਉਣ ਵਾਸਤੇ ਪਹੁੰਚਿਆ, ਕਿਉਂਕਿ ਇਹ ਯੂਥ ਹੈਗਾ ਤੇ ਇਹਨਾਂ ਨਾਲ ਗੱਲ ਕਰਦੇ।
ਆਏ ਥੋੜਾ ਰੰਗ ਹੈ ਬਾਈ ਯਾਰ, ਕਾਹ ਤੋਂ ਯਾਰ ਵੀਹ ਰੁਪਏ ਦਾ ਰੰਗ ਲਿਆਂਦਾ ਸੀਗਾ। ਓਏ ਮੇਮਣੇ ਵੇਚ ਕੇ ਰੰਗ ਲਿਆਂਦਾ ਸੀ।
ਉਹ ਤੇਰੀ।
ਤੁਹਾਡੇ ਸਾਹਮਣੇ
ਦੇਖ ਸਕਦੇ ਹੋ ਜੀ, ਇੱਕ ਤਾਂ ਬੰਦਾ ਹੋਰ ਭਾਲੋ ਯਾਰ। ਬੰਦਾ ਕੀ ਭਾਲੋ ਜੀ, ਸਾਨੂੰ ਸਾਰਿਆਂ ਨੂੰ ਚੱਕ ਕੇ ਵਿੱਚ ਠੋਕੇ।
ਕਿੰਨੇ ਬੈਠੇ ਹੋ?
ਆਹ ਵੇਖ ਲਓ ਜੀ, ਸਾਰੇ ਹੀ ਬੈਠੇ ਆ ਜੀ ਉਹ ਸਾਹਮਣੇ।
ਅਸੀਂ ਬਸ ਸੱਤ ਅੱਠ ਜਾਣੇ।
ਕੀ ਨਾਮ ਹੈ ਜੀ ਤੇ ਕੀ ਕਹਿਣਾ ਚਾਹੋਗੇ?
ਹਾਂਜੀ, ਮੇਰਾ ਨਾਮ ਬੋਬੀ ਗਰਗ ਹੈ। ਹਾਂਜੀ, ਮੈਂ ਪੀਰਖਾਨੇ ਵਾਲੀ ਗਲੀ ਮੰਦਿਰ ਦੇ ਨਾਲ ਸਾਡਾ ਘਰ ਹੈ। ਅਸੀਂ ਬਹੁਤ ਧੂਮਧਾਮ ਨਾਲ ਹੋਲੀ ਦਾ ਤਿਉਹਾਰ ਮਨਾ ਰਹੇ ਹਾਂ। ਹਰ ਸਾਲ ਮਨਾਉਂਦੇ ਹਾਂ, ਅ, ਪਰਿਵਾਰ ਸਾਰੇ ਇਕੱਠੇ ਹੋ ਕੇ, ਕੋਈ ਗਿਲਾ ਸ਼ਿਕਵਾ ਨਹੀਂ। ਔਰਗੈਨਿਕ ਰੰਗ ਯੂਜ਼ ਕਰਦੇ ਹਾਂ, ਕਿਸੇ ਆਉਂਦੇ ਜਾਂਦੇ ਨੂੰ ਡਿਸਟਰਬ ਨਹੀਂ ਕਰਦੇ। ਆਪਦਾ ਪ੍ਰੇਮੀ ਸਾਰੇ ਮਿਲ ਕੇ ਹੋਲੀ ਖੇਡਦੇ ਹਾਂ।
ਕਈ ਵਾਰੀ ਨੌਜਵਾਨ ਆ ਜਿਹੜੇ ਲੜਕੀਆਂ ਵਗੈਰਾ ਤੇ ਜਿਹੜੇ ਰਾਹ ਜਾਂਦੇ ਆ ਤਿਆਰ ਹੋ ਕੇ ਉਹਨਾਂ ਤੇ ਰੰਗ ਵਗੈਰਾ ਪਾ ਦਿੰਦੇ ਆ ਜਾਂ ਅੰਡੇ ਵਗੈਰਾ ਵੀ ਪਿਛਲੇ ਸਮਿਆਂ 'ਚ ਮਾਰੇ ਗਏ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਅਸੀਂ ਇਸ ਦੇ ਬਿਲਕੁਲ ਖਿਲਾਫ ਹਾਂ। ਅਸੀਂ ਔਰਗੈਨਿਕ ਰੰਗ ਯੂਜ਼ ਕਰਦੇ ਹਾਂ ਔਰ ਆਪਣੇ ਆਪਣੇ ਪਰਿਵਾਰ ਦੇ ਵਿੱਚ ਹੀ ਖੇਡਦੇ ਹਾਂ। ਤਿੰਨ ਚਾਰ ਪਰਿਵਾਰ।
ਬੋਲ ਸ਼ਾਮ ਪਿਆਰੇ ਕੀ।
ਰਾਜੂ ਇੱਧਰ ਹੋਏ ਪਰ ਪਰ ਉਹ ਗੱਲਾਂ ਲੱਗ ਜੇਗਾ। ਜੈ ਸ਼੍ਰੀ ਸ਼ਾਮ। ਅਸੀਂ ਜਨ ਸੰਤਾ ਅ, ਸੰਮਤੀ ਸੇਵਾ ਸਮਿਤੀ ਦੇ ਮੈਂਬਰ ਹੈ ਜੀ, ਤੇ ਅਸੀਂ ਅੱਜ ਇਹ ਮੰਦਿਰ ਕੋਲੇ ਅਸੀਂ ਖੁਸ਼ੀਆਂ ਮਨਾਉਣ ਆਏ ਹਾਂ ਹੋਲੀ ਦੀਆਂ, ਤੇ ਸਾਡਾ ਇੱਕ ਇਹ ਬਹੁਤ ਵੱਡਾ ਪਰਿਵਾਰ ਹੈ, ਤੇ ਅਸੀਂ ਇਹ ਜਿਹੜਾ ਤਿਉਹਾਰ ਹੈ ਖੁਸ਼ੀਆਂ ਭਰਿਆ ਤਿਉਹਾਰ ਹੈ।
ਇੱਧਰ ਦੇਖੋ ਜੀ।
ਸਾਨੂੰ ਸਾਰਿਆਂ ਨੂੰ ਮਿਲ ਕੇ ਇੱਕ ਦੂਜੇ ਨਾਲ ਪ੍ਰੇਮ ਨਾਲ ਇਹ ਹੋਲੀ ਮਨਾਉਣੀ ਚਾਹੀਦੀ ਹੈ। ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਜਾਂ ਕਿਸੇ ਨੂੰ ਹਰਟ ਨਹੀਂ ਕਰਨਾ ਚਾਹੀਦਾ। ਕੋਈ ਗਲਤ ਰੰਗ ਜਾਂ ਗਲਤ ਨਸ਼ਾ, ਜਿਹੜੇ ਲੋਕ ਇਹਨਾਂ ਤਿਉਹਾਰਾਂ ਦਾ ਵਰਤ ਕੇ ਫਾਇਦਾ ਉਠਾਉਂਦੇ ਆ, ਉਹ ਬਹੁਤ ਗਲਤ ਤਰੀਕਾ ਹੈ। ਸਭ ਨੂੰ ਆਪਦੇ ਪਰਿਵਾਰ ਨਾਲ ਮਿਲ ਕੇ ਜਿਹੜੇ ਲੋਕ ਇਸ ਤਿਉਹਾਰ ਦੇ ਵਿੱਚ ਖੁਸ਼ੀ ਨਾਲ ਸਹਿਮਤ ਹੁੰਦੇ ਆ, ਉਹਨਾਂ ਨੂੰ ਸ਼ਾਮਲ ਕਰਕੇ ਖੁਸ਼ੀਆਂ ਮਨਾਉਣੀਆਂ ਚਾਹੀਦੀਆਂ। ਬਹੁਤ ਆਨੰਦਿਤ ਤਿਉਹਾਰ ਹੈ ਇਹ। ਸਾਨੂੰ ਸਾਰਿਆਂ ਨੂੰ ਔਰਗੈਨਿਕ ਜਿਹੜੇ ਵੀ ਰੰਗ ਹੈਗੇ, ਸਾਡੇ ਓਰੀਜਨਲ ਰੰਗ ਹੈਗੇ, ਉਹਨਾਂ ਨੂੰ ਯੂਜ਼ ਕਰਕੇ ਖੁਸ਼ੀਆਂ ਮਨਾਉਣੀਆਂ ਚਾਹੀਦੀਆਂ ਤੇ ਆਰਾਮ ਨਾਲ ਕੋਈ ਨਸ਼ੇ ਪੱਤੇ ਤੋਂ ਦੂਰ ਇਹ ਤਿਉਹਾਰ ਮਨਾਉਣਾ ਚਾਹੀਦਾ। ਤਾਂ ਮੇਰਾ ਤਾਂ ਮੈਸੇਜ ਸਾਰਿਆਂ ਨੂੰ ਇਹੀ ਹੈ ਵੀ ਖੁਸ਼ੀਆਂ ਨਾਲ ਇਹ ਤਿਉਹਾਰ ਮਨਾਓ ਤੇ ਜਿਹੜੇ ਗਿਲੇ ਸ਼ਿਕਵੇ ਆ ਉਹ ਵੀ ਦੂਰ ਹੋ ਜਾਣ, ਸਾਰੇ ਲੋਕ ਖੁਸ਼ ਰਹਿਣ।
ਮੇਰਾ ਨਾਮ ਯੋਗਿਤਾ ਸ਼ਰਮਾ ਹੈ ਤੇ ਅਸੀਂ ਸਾਰੇ ਅੱਜ ਇੱਥੇ ਕਿਲੇ ਕੋਲੇ ਪੀ ਛੋਟੇ ਪੀਰਖਾਨੇ ਵਾਲੀ ਗਲੀ ਵਿੱਚ ਸ਼ਿਵ ਮੰਦਿਰ ਹੈ, ਉੱਥੇ ਸਾਰੇ ਇਕੱਠੇ ਹੋਏ ਹਾਂ ਤੇ ਅਸੀਂ ਬਹੁਤ ਹੀ ਆਨੰਦ ਲੈ ਕੇ ਹੋਲੀ ਦਾ ਤਿਉਹਾਰ ਮਨਾ ਰਹੇ ਹਾਂ ਤੇ ਅਸੀਂ ਸਾਰੇ ਰੰਗ ਬਿਲਕੁਲ ਔਰਗੈਨਿਕ ਵਰਤ ਰਹੇ ਹਾਂ, ਕਿਸੇ ਤੇ ਵੀ ਆਉਣ ਜਾਣ ਵਾਲੇ ਨੂੰ ਡਿਸਟਰਬ ਨਹੀਂ ਕਰ ਰਹੇ। ਬਹੁਤ ਅੱਛੇ ਤਰੀਕੇ ਨਾਲ ਭਗਵਾਨ ਦੇ ਭਜਨਾਂ ਵਿੱਚ ਲੀਨ ਹੋ ਕੇ ਠਾਕੁਰ ਜੀ ਦੇ ਨਾਲ ਅਸੀਂ ਇਹ ਤਿਉਹਾਰ ਮਨਾ ਰਹੇ ਹਾਂ। ਬਹੁਤ ਅੱਛੇ ਤਰੀਕੇ ਨਾਲ ਠਾਕੁਰ ਜੀ ਦੀ ਪੂਜਾ ਕਰਕੇ ਅਸੀਂ ਇਹ ਤਿਉਹਾਰ ਸ਼ੁਰੂ ਕੀਤਾ ਸੀ। ਸਾਡੇ ਸਾਰੇ ਸ਼ਾਮ ਪ੍ਰੇਮੀ ਦੇਖੋ ਕਿਵੇਂ ਨੱਚ ਰਹੇ ਆ, ਝੂਮ ਰਹੇ ਆ, ਬਹੁਤ ਆਨੰਦ ਲੈ ਰਹੇ ਆ। ਬਹੁਤ ਸਾਨੂੰ ਆਨੰਦ ਆ ਰਿਹਾ ਇਹ ਤਿਉਹਾਰ ਮਨਾ ਕੇ। ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ।
ਅਹ ਕਈ ਕਈ ਇੱਕ ਮਿੰਟ, ਕਈ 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 ਵਾਰੀ ਜਿਵੇਂ ਰਾਹ ਜਾਂਦਿਆਂ ਤੇ ਅ, ਲੋਕ ਲੜਕੀਆਂ ਦੇ ਜਾਂ ਔਰਤਾਂ ਦੇ ਵਿੱਚ ਅੰਡੇ ਵੀ ਮਾਰਦੇ ਆ ਪਿਛਲੇ ਸਮਿਆਂ 'ਚ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਨਹੀਂ, ਇਹ ਬਿਲਕੁਲ ਗਲਤ ਹੈ। ਮੈਨੂੰ ਨਹੀਂ ਲੱਗਦਾ ਕਿ ਇਹੋ ਜਿਹਾ ਕੁਝ ਵੀ ਕਰਨਾ ਚਾਹੀਦਾ। ਹੋਲੀ ਖੇਲੋ, ਜਿ ਜਿਹੜਾ ਸਾਹਮਣੇ ਵਾਲੇ ਦਾ ਮਨ ਹੈ ਖੇਲਣ ਦਾ, ਉਹਦੇ ਨਾਲ ਬਿਲਕੁਲ ਖੇਲੋ, ਲੇਕਿਨ ਕਿਸੇ ਨੂੰ ਇਸ ਤਰੀਕੇ ਨਾਲ ਡਿਸਟਰਬ ਨਾ ਕਰੋ, ਕਿਸੇ ਨੂੰ ਹਰਟ ਨਾ ਕਰੋ।
ਹੋਲੀ ਮਨਾਈ ਕਿਉਂ ਜਾਂਦੀ ਹੈ ਪਤਾ ਕਿ?
ਹੋਲੀ ਰੰਗਾਂ ਦਾ ਤਿਉਹਾਰ ਹੈ। ਇਸ ਦਿਨ ਜਿਹੜੇ ਆ ਕਿਸ ਕੋਈ ਗਿਲੇ ਸ਼ਿਕਵੇ ਵੀ ਹੁੰਦੇ ਆ, ਉਹ ਵੀ ਦੂਰ ਹੋ ਜਾਂਦੇ ਆ। ਇੱਕ ਦੂਜੇ ਦੇ ਗਲੇ ਮਿਲ ਕੇ, ਰੰਗ ਖੇਲ ਕੇ ਸਾਰੇ ਪੁਰਾਣੇ ਗਿਲੇ ਸ਼ਿਕਵੇ ਦੂਰ ਹੋ ਜਾਂਦੇ ਆ। ਬਹੁਤ ਆਨੰਦਿਤ ਤਿਉਹਾਰ ਹੈ, ਇਸ ਲਈ ਮਨਾਈ ਜਾਂਦੀ ਹੈ।
ਮੇਰਾ ਨਾਮ ਸੁਨੀਤਾ ਗੋਇਲ ਹੈ। ਅਸੀਂ ਜਨ ਸੇਵਾ ਸਮਿਤੀ ਵੱਲੋਂ ਹੋਲੀ ਦਾ ਤਿਉਹਾਰ ਮਨਾਉਣ ਮੰਦਿਰ ਵਿੱਚ ਆਏ ਸੀਗੇ ਤੇ ਅਸੀਂ ਬੜੇ ਆਨੰਦਪੂਰਵਕ ਤਿਉਹਾਰ ਮਨਾਇਆ। ਅਸੀਂ ਹਰ ਮਹੀਨੇ ਆਪਣੀ ਬੱਸ ਵੀ ਲੈ ਕੇ ਜਾਂਦੇ ਹਾਂ ਸਾਲਾਸਰ ਸ਼ਾਮ ਖਾਟੂ, ਤੇ ਅਸੀਂ ਸਾਰੇ ਇਕੱਠੇ ਹੋ ਕੇ ਸ਼ਾਮ ਪ੍ਰੇਮੀ ਇਸੇ ਤਰ੍ਹਾਂ ਸਾਰੇ ਤਿਉਹਾਰ ਮਨਾਉਂਦੇ ਹਾਂ ਇਸੇ ਗਲੀ ਦੇ ਵਿੱਚ। ਇਹ ਛੋਟੇ ਪੀਰਖਾਨੇ ਵਾਲੀ ਗਲੀ ਵੱਜਦੀ ਹੈ ਤੇ ਉੱਥੇ ਆ ਕੇ
ਕਈ ਕਈ ਨੌਜਵਾਨ ਆ ਜਿਹੜੇ ਲੜਾਈ ਝਗੜੇ ਵੀ ਕਰਦੇ ਆ ਜਾਂ ਨਸ਼ਾ ਵਗੈਰਾ ਵੀ ਕਰਦੇ, ਕੀ ਕਹਿਣਾ?
ਅਸੀਂ ਉਹਨਾਂ ਦੇ ਬਿਲਕੁਲ ਖਿਲਾਫ ਹੈ। ਇਹ ਤਿਉਹਾਰ ਰੰਗਾਂ ਦਾ ਤੇ ਰੰਗਾਂ ਦੇ ਵਿੱਚ ਸ਼ਾਮਲ ਹੋ ਕੇ ਕਿਸੇ ਨੂੰ ਵੀ ਗਲਤ ਪੁਆਇੰਟ ਨਹੀਂ ਚੱਕਣਾ ਚਾਹੀਦਾ ਗਾ। ਆਪਣੇ ਆਪਣੇ ਤਰੀਕੇ ਨਾਲ ਮਨਾਓ, ਲੇਕਿਨ ਔਰਗੈਨਿਕ ਰੰਗਾਂ ਦੇ ਨਾਲ, ਜੋ ਕਿਸੇ ਦੀ ਸਕਿਨ ਨਾ ਖਰਾਬ ਹੋਵੇ ਜਾਂ ਮਤਲਬ ਕੋਈ ਹਰਟ ਨਾ ਹੋਵੇ ਆਪਣੇ ਜੈ।
ਮਾਹੌਲ ਆ ਤੁਸੀਂ ਦੇਖ ਹੀ ਸਕਦੇ ਹੋ, ਅਹ ਬੱਚੇ ਤੇ ਹੋਰ ਸਟੂਡੈਂਟ ਵਗੈਰਾ ਸਾਰੇ ਹੋਲੀ ਦਾ ਤਿਉਹਾਰ ਵਧੀਆ ਮਨਾ ਰਹੇ ਨੇ, ਪਰ ਅਪੀਲ ਕਰਨਾ ਚਾਹਾਂਗੇ ਵੀ ਥੋੜ੍ਹਾ ਜਿਹਾ ਦਾਇਰੇ 'ਚ ਰਹਿ ਕੇ ਕੋਈ ਸ਼ਰਾਰਤ ਨਾ ਕਰਨ। ਖੁਸ਼ੀਆਂ ਦਾ ਤਿਉਹਾਰ ਹੈ, ਮਨਾਉਣ ਵਾਸਤੇ, ਮਨਾਉਣ ਮਨਾਉਣ ਤੋਂ ਕਿਸੇ ਨੂੰ ਮਨਾਹੀ ਨਹੀਂ ਕਰਦੇ, ਪਰ ਕੋਈ ਸ਼ਰਾਰਤੀ ਅਨਸਰ, ਕਿਸੇ ਨੇ ਛੇੜਛਾੜ ਕਰਨੀ ਕੁੜੀਆਂ ਨਾਲ, ਉਹ ਅਸੀਂ ਮ- ਕੁੜੀਆਂ ਦੀ ਜਾਂ ਕੁਛ ਵੀ, ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇਸੇ ਕਰਕੇ ਅਸੀਂ ਕਾਫੀ ਆਪਦੀਆਂ ਪੈਟਰੋਲਿੰਗ ਪਾਰਟੀਆਂ ਲਗਾਈਆਂ ਹੋਈਆਂ ਨੇ, ਅਹ ਜੋ ਕਿ ਰੈਗੂਲਰ ਗਸ਼ਤ ਕਰ ਰਹੇ ਆ, ਤੇ ਮੈਂ ਵੀ ਰੈਗੂਲਰ ਇੱਥੇ ਆਪਣੇ ਏਰੀਆ ਦੇ ਵਿੱਚ ਗਸ਼ਤ ਕਰ ਰਿਹਾ।
ਤੁਸੀਂ ਕਿਹੜੇ ਕਿਹੜੇ ਏਰੀਆ ਚ ਕਰਿਆ ਜੀ?
ਮੇਨਲੀ ਅਸੀਂ ਅਜੀਤ ਰੋਡ, ਉਧਰ ਭਾਗੂ ਰੋਡ ਤੇ ਮਾਡਲ ਟਾਊਨ ਫੇਸ ਇੱਕ ਦੋ ਤਿੰਨ, ਉਧਰ ਅਸੀਂ ਉਹ ਗਸ਼ਤ ਕਰ ਰਹੇ ਹਾਂ।
ਇਸ ਏਰੀਆ 'ਚ ਪੀਜੇ ਜ਼ਿਆਦਾ ਹੋਣ ਕਰਕੇ ਲੜਕੇ ਜ਼ਿਆਦੇ ਆ ਤੇ ਲੜਕੇ ਵੀ ਉਹ ਵੀ ਸ਼ਰਾਰਤ ਕਰਦੇ ਆ, ਜਿਵੇਂ ਕਿ ਪਿਛਲੇ ਸਾਲ ਅੰਡੇ ਵੀ ਮਾਰਤੇ ਸੀ।
ਜੀ। ਹਾਂ, ਨਹੀਂ, ਉਹ ਇਹੋ ਜਿਹਾ ਕੁਛ ਨਹੀਂ, ਨੌਨਸੈਂਸ ਨਹੀਂ ਅਸੀਂ ਹੋਣ ਦੇਵਾਂਗੇ। ਅੱਜ ਛੁੱਟੀ ਕਰਕੇ ਸਾਰੇ ਸਟੂਡੈਂਟ ਜਾਂ ਕੁਝ ਵੀ ਇਹ ਤਿਉਹਾਰ ਮਨਾ ਰਹੇ ਅਸੀਂ, ਮਤਲਬ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਮਨਾਉਣ ਤੋਂ ਨਹੀਂ ਅਸੀਂ ਕਿਸੇ ਨੂੰ ਮਨਾਹੀ ਕਰਦੇ, ਪਰ ਇਹ ਜਿਹੀ ਸ਼ਰਾਰਤ, ਨੌਨਸੈਂਸ ਬਿਲਕੁਲ ਬਰਦਾਸ਼ਤ ਨਹੀਂ ਕੀਤੀ।